ਹਜ਼ੂਰ ਪ੍ਰਸ਼ਾਦਾ ਛਕਣ ਬੈਠੇ ਭਾਈ ਸਾਹਿਬ ਭਾਈ ਨੰਦਲਾਲ ਜੀ ਨੇ ਆਪਣੀਆਂ ਗਜ਼ਲਾਂ ਵਿੱਚ ਲਿਖਿਆ ਸਾਤ ਸੰਗਤ ਸਤਿਗੁਰੂ ਜੀ ਦੇ ਸਾਹਮਣੇ ਇੱਕ ਕੁੱਤਾ ਆ ਕੇ ਬੈਠ ਗਿਆ ਹੁਣ ਕੁੱਤੇ ਦਾ ਸੁਭਾਅ ਕੀ ਹੈ ਲਲਚਾਈਆਂ ਅੱਖਾਂ ਨਾਲ ਆਪਣੇ ਖਸਮ ਵੱਲ ਵੇਖਣਾ ਮਾਲਕ ਵੱਲ ਵੇਖਣਾ ਵੀ ਇੱਕ ਗ੍ਰਾਹੀ ਮੈਨੂੰ ਪਾ ਲੇ ਮਹਾਰਾਜ ਪ੍ਰਸ਼ਾਦਾ ਛਕ ਰਿਹਾ ਜਦੋਂ ਸਤਿਗੁਰੂ ਜੀ ਨੇ ਕੁੱਤੇ ਦੀਆਂ ਅੱਖਾਂ ਦੇ ਅੰਦਰ ਚਾਹਤ ਵੇਖੀ ਤਮਾ ਵੇਖੀ ਦਿਆਲੂ ਪਾਤਸ਼ਾਹ ਜੀ ਨੇ ਕਿਰਪਾਲੂ ਪਾਤਸ਼ਾਹ ਨੇ ਇੱਕ ਗ੍ਰਾਹੀ ਉਸ ਕੁੱਕਰ ਕੇ ਛੁੱਟੀ ਉਹਨੂੰ ਨਸੀਬ ਹੋਈ ਕੁਦਰਤੀ ਹੈ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੀ ਭੁੱਖ ਮਿਟਾ ਲਨ ਉਹਨਾਂ ਦੀਆਂ ਤੇ ਭੁੱਖਾਂ ਜਨਮਾਂ ਦੀਆਂ ਮੁੱਕ ਜਾਂਦੀ ਹੈ ਇਸ ਗ੍ਰਾਹੀ ਨੇ ਇਸ ਨਦਰੇ ਅਨਾਇਤ ਨੇ ਇਸ ਕਰਮ ਨੇ ਇਸ ਰਹਿਮਤ ਨੇ ਕਰੂਣਾ ਨੇ ਉਸ ਕੁੱਕਰ ਨੂੰ ਤ੍ਰਿਪਤ ਕਰ ਦਿੱਤਾ ਭੁੱਖਾਂ ਮਿਟ ਗਈਆਂ ਤੇਰੀ ਇੱਕ ਨਜ਼ਰ ਜਿਨ ਕਾ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਹੁਣ ਦੁਨੀਆ ਦੀਆਂ ਨਜ਼ਰਾਂ ਚ ਹੋ ਸਕਦਾ ਹੈ ਵੀ ਉਹ ਕੁੱਤੇ ਨੂੰ ਰੋਟੀ ਮਿਲ ਗਈ ਚਲਿਆ ਗਿਆ ਪਰ ਸਾਧ ਸੰਗਤ ਜਿਹੜੀ ਰੋਹਾਨੀ ਅੱਖ ਨਾਲ ਵੇਖ ਰਹੀ ਸੀ ਨਾ ਭਾਈ ਨੰਦ ਲਾਲ ਜੀ ਉਹਨਾਂ ਨੇ ਕੁੱਤੇ ਨੂੰ ਤ੍ਰਿਪਤ ਹੁੰਦਿਆਂ ਵੇਖਿਆ ਤਮਾ ਮੁਖ ਦੀ ਵੇਖੀ ਦੂਜੇ ਦਿਨ ਮਹਾਰਾਜ ਫਿਰ ਪ੍ਰਸ਼ਾਦਾ ਸ਼ਕਣ ਲੱਗੇ ਤੇ ਜਿੱਥੇ ਕੱਲ ਕੁੱਤਾ ਬੈਠ ਕੇ ਆਪਣੇ ਹਾਵ ਭਾਵ ਪ੍ਰਗਟ ਕਰ ਰਿਹਾ ਸੀ ਨਾ ਉੱਥੇ ਸਾਹਮਣੇ ਧਰਤੀ ਉੱਤੇ ਅੱਜ ਦੁਨੀਆ ਦਾ ਮਹਾਨ ਵਿਦਵਾਨ ਭਾਈ ਨੰਦ ਲਾਲ कुत्ते वांग बैठ के अपनी तमा प्रकट करने लग पया कि मालिका टट एक ग्राहकी मेनू नसीब हो जाए मेरी भूख मिट जाए महाराज अंतरजामी सतगुरु जी मुस्कुरा पाए सच्चे बादशाह कहन लगे लालची तुसी जीवन पडो ना भाई साहब दा ते गुरु साहब जी नंदलाल जी नु प्यार नाल महाराज ने एक लखब दित्ता सी तखल्लस दित्ता सी लाल जी ਪਈ ਨੰਦ ਲਾਲ ਜੀ ਗੁਰੂ ਕਲਗੀਧਰ ਪਾਤਸ਼ਾਹ ਦੇ ਪਿਆਰ ਨਾਲ ਦਿੱਤੇ ਇਸ ਲਕਬ ਨੂੰ ਆਪਣੀਆਂ ਕਵਤਾਵਾਂ ਵਿੱਚ ਵੀ ਵਰਤਦੇ ਸੀ ਅੰਤਰਜਾਮੀ ਸਤਗੁਰੂ ਜੀ ਹੱਸ ਕੇ ਕਹਿਣ ਲੱਗੇ ਲਾਲ ਜੀ ਇੱਥੇ ਕਿਉਂ ਬੈਠੇ ਹੋ ਕਹਿੰਦੇ ਮਹਾਰਾਜ ਕੱਲ ਮੈਂ ਕੁੱਤੇ ਨੂੰ ਬੈਠਿਆਂ ਵੇਖਿਆ ਤੁਹਾਨੂੰ ਟੁੱਟਦਿਆਂ ਵੇਖਿਆ ਭੁੱਖਾ ਮਿਟਾਉਂਦਿਆਂ ਵੇਖਿਆ ਤੇ ਇਹ ਲਾਲ ਵੀ ਤੇ ਤੁਹਾਡੇ ਦਰ ਦਾ ਕੁੱਤਾ ਹੈ ਉਹ ਤਰਸ ਮੇਰੇ ਤੇ ਵੀ ਕਰੋ ਜਿਹੜਾ ਕੱਲ ਕੁੱਤੇ ਤੇ ਕੀਤਾ ਸੀ ਮੇਰੀਆਂ ਵੀ ਭੁੱਖਾਂ ਮਿਟ ਜਾਣ। ਤੇ ਦੁਨੀਆ ਦਾ ਮਹਾਨ ਵਿਦਵਾਨ ਕਹਿੰਦਾ ਮਹਾਰਾਜ ਜੀ ਕੱਲ ਕੁੱਤੇ ਤੇ ਤੁੱਠੇ ਸੀ ਤੇ ਲਾਲ ਵੀ ਤੇ ਤੁਹਾਡੇ ਦਰ ਦਾ ਕੁੱਤਾ ਹੈ। ਮਹਾਰਾਜ ਕਹਿੰਨ ਲੱਗੇ ਨਹੀਂ ਲਾਲ ਜੀ ਇੱਥੇ ਆਓ। ਮੇਰੇ ਕੋਲ ਬੈਠੋ। ਤੇ ਭਾਈ ਸਾਹਿਬ ਜੀ ਨੇ ਆਪਣੀ ਗਜ਼ਲ ਦੇ ਅੰਦਰ ਉਹ ਸ਼ਬਦ ਲਿਖਿਆ ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ ਲਾਲ ਸਾਗੇ ਗੁਲਾਮ ਗੁਰੂ ਗੋਬਿੰਦ ਸਿੰਘ ਫਾਰਸੀ ਚ ਸਾਗ ਕਹਿੰਦੇ ਆ ਕੁੱਤੇ ਨੂੰ ਕਹਿੰਦੇ ਹੈ ਸੱਚੇ ਬਾਦਸ਼ਾਹ ਇਹ ਜਿਹੜਾ ਲਾਲ ਹੈ ਨਾ ਇਹ